ਸਾਡੇ ਜੀ ਗੁਰੂ ਅਰਜਨ ਨਗਰ ਹਰਿਆਊ ਪੰਚਾਇਤ ਹੈ ਔਰ ਬੜੀ ਅਪਾਰ ਕਿਰਪਾ ਹੋਈ ਹੈ ਸਤਿਗੁਰੂ ਦੀ, ਸੱਚੇ ਪਾਤਸ਼ਾਹ ਦੀ ਔਰ ਦੂਜੀ ਸੰਗਤ ਦੀ ਕਿ ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਪੰਚਾਇਤ ਨੂੰ ਚੁਣਿਆ ਹੈ। ਸਰਪੰਚ ਸਾਡੇ ਸਰਦਾਰ ਬਚਿੱਤਰ ਸਿੰਘ ਚੁਣੇ ਗਏ ਨੇ ਔਰ ਸਮੁੱਚੀ ਨਾਲ ਨੌਜਵਾਨ ਜਿਹੜੇ ਨੇ, ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਨੌਜਵਾਨ ਪੜ੍ਹੇ ਲਿਖੇ ਪੰਚਾਇਤ ਮੈਂਬਰ ਚੁਣੇ ਗਏ ਨੇ ਨਾਲ। ਔਰ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਸੰਗਤ ਨੇ ਇੰਨਾ ਸਹਿਯੋਗ ਔਰ ਇੰਨਾ ਪਿਆਰ ਦਿੱਤਾ ਹੈ ਕਿ ਹਰ ਪੰਚਾਇਤ ਦੇ ਨਾਲੋਂ ਸਾਡੀ ਜਿਹੜੀ ਹੈ ਇੱਕ ਸਾਲ ਪਹਿਲਾਂ ਪੰਚਾਇਤ ਚੁਣੀ ਗਈ ਸੀ ਔਰ ਉਸ ਤੋਂ ਬਾਅਦ ਵੀ ਜਦੋਂ ਹੁਣ ਐਲਾਨ ਹੋਇਆ ਹੈ ਔਰ ਸਭ ਤੋਂ ਪਹਿਲਾਂ ਸਰਦਾਰ ਬਚਿੱਤਰ ਸਿੰਘ ਨੂੰ ਗੁਰੂ ਅਰਜਨ ਨਗਰ ਪੰਚਾਇਤ ਹਰਿਆਊ ਖੁਰਦ ਦਾ ਸਰਪੰਚ ਚੁਣਿਆ ਹੈ ਔਰ ਲੋਕਾਂ ਦੀ ਸੇਵਾ ਕਰਨ ਵਾਸਤੇ ਤਤਪਰ ਰਹਾਂਗੇ ਔਰ ਜੋ ਗੁਰੂ ਸਾਹਿਬ ਦਾ ਹੁਕਮ ਹੋਏਗਾ, ਉਹਦੀ ਪਾਲਣਾ ਕਰਾਂਗੇ।
ਪਹਿਲਾਂ ਤਾਂ ਜੀ ਸਾਡਾ ਸਾਰਾ ਨਗਰ ਹੀ ਬਹੁਤ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਸਾਡੇ ਸਾਰੇ ਜ਼ਿਲ੍ਹੇ 'ਚ ਸਭ ਤੋਂ ਪਹਿਲਾਂ ਸਰਬਸੰਮਤੀ ਕਰਕੇ ਮਿਸਾਲ ਬਣਾਈ। ਸਾਰਾ ਨਗਰ ਇਸੇ ਤਰ੍ਹਾਂ ਇਕੱਠਾ ਰਵੇ। ਮੈਂ ਆਪਣੀ ਤਨਦੇਹੀ ਨਾਲ ਸਾਰੀ ਹਰੇਕ ਜ਼ਿੰਮੇਵਾਰੀ ਜਿਹੜੀ ਵੀ ਮੇਰੀ ਇਹ ਲਾਉਣਗੇ, ਜਿਹੜੇ ਕੰਮ ਕਰਨ ਵਾਲੇ ਪੈਂਡਿੰਗ ਰਹਿੰਦੇ ਨੇ ਸਾਡੇ ਪਿੰਡ ਦੇ ਏਰੀਏ ਦੇ, ਅਸੀਂ ਹਰੇਕ ਤਰੀਕੇ ਨਾਲ।
ਤੁਹਾਡੇ ਨਾਲ ਜਿਹੜੇ ਮੈਂਬਰ ਚੁਣੇ ਗਏ ਨੇ, ਕਿਹੜੇ ਕਿਹੜੇ?
ਸਾਡੇ ਸਾਰੇ ਮੈਂਬਰ ਬੜੇ ਨੌਜਵਾਨ ਤੇ ਪੜ੍ਹੇ ਲਿਖੇ ਮੈਂਬਰ ਨੇ ਜੀ। ਸਾਰੀ ਨੌਜਵਾਨ ਪੰਚਾਇਤ ਆ, ਬਹੁਤ ਉਮੀਦਾਂ ਨੇ ਸਾਰਿਆਂ ਨੂੰ ਪੰਚਾਇਤ ਤੋਂ ਤੇ ਅਸੀਂ ਸਾਰਿਆਂ ਦਾ ਸਾਥ ਦੀ ਅਪੀਲ ਕਰਦੇ ਹਾਂ।
ਨਾਂ ਦੱਸ ਦਿਓ।
ਸਾਡੇ ਇੰਦਰਪਾਲ ਸਿੰਘ ਵਾਰਡ ਨੰਬਰ 1 ਤੋਂ ਜੀ, ਵਾਰਡ ਨੰਬਰ 2 ਤੋਂ ਸਰਬਜੀਤ ਕੌਰ, ਵਾਰਡ ਨੰਬਰ 3 ਤੋਂ ਬਲਵਿੰਦਰ ਸਿੰਘ, ਵਾਰਡ ਨੰਬਰ 4 ਤੋਂ ਆਪਣੇ ਹਰਵਿੰਦਰ ਸਿੰਘ, ਵਾਰਡ ਨੰਬਰ 5 ਤੋਂ ਲਖਵਿੰਦਰ ਕੌਰ।
ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ, ਜਿਵੇਂ ਤੁਹਾਨੂੰ ਚੁਣਿਆ ਸੰਮਤੀ ਨਾਲ, ਕੀ ਕਹਿਣਾ?
ਇਹਨਾਂ ਨੇ ਪਿੰਡ ਵਾਸੀਆਂ ਨੇ ਜੀ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ। ਮੈਂ ਅਰਦਾਸ ਕਰਦਾ ਗੁਰੂ ਸਾਹਿਬ ਦੇ ਚਰਨਾਂ 'ਚ, ਮੈਂ ਇਹਨਾਂ ਦੀਆਂ ਆਸਾਂ ਉਮੀਦਾਂ ਤੇ ਪੂਰਾ ਉਤਰ ਸਕਾਂ।
ਕੀ ਕਮੀਆਂ ਲੱਗਦੀਆਂ ਨੇ ਜਿਹੜੀਆਂ ਤੁਸੀਂ ਪਿੰਡ ਦੀਆਂ ਜਿਹੜੀਆਂ ਨੇ ਆਪਾਂ ਸੋਚਦੇ ਆ ਵੀ ਆਹ ਆਪਾਂ ਕੰਮ ਕਰਾਂਗੇ?
ਪਿੰਡ ਦੇ ਜਿੰਨੇ ਵੀ ਅਧੂਰੇ ਪਏ ਕੰਮ ਨੇ ਜੀ, ਸਾਡੇ ਕੁਝ ਪਰਿਵਾਰਾਂ, ਸਾਡੀ ਪੰਚਾਇਤ ਬਾਹਰ ਡੇਰਿਆਂ ਦੀ ਹੋਣ ਕਰਕੇ ਕੁਝ ਕੁਝ ਪਰਿਵਾਰਾਂ ਦੇ ਸਾਡੇ ਕੱਚੇ ਰਸਤੇ ਨੇ, ਜੋ ਵੀ ਜਿੰਨੇ ਵੀ ਡੇਰਿਆਂ ਦੀ ਪੰਚਾਇਤ ਦੇ ਕੰਮ ਅਧੂਰੇ ਪਏ ਨੇ ਜੀ, ਸਾਰੇ ਪੂਰੇ ਕਰਾਂਗੇ ਜੀ ਗੁਰੂ ਸਾਹਿਬ ਦੇ ਆਸਰੇ ਨਾਲ।